ਜਿਹੜੇ ਦੋਸ਼ ਹੁਣ ਰਾਹੁਲ ਗਾਂਧੀ ਨੇ 2 ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਤੇ ਲਾਏ ਆ, ਉਹੀ ਦੋਸ਼ ਦਸੰਬਰ 2024 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਸਿੱਧੇ ਤੌਰ ਤੇ ਇਲੈਕਸ਼ਨ ਕਮਿਸ਼ਨ ਤੇ ਲਾਏ ਸੀ। ਕੇਜਰੀਵਾਲ ਜੀ ਕਹਿੰਦੇ ਕਿ ਮੇਰੀ ਵਿਧਾਨ ਸਭਾ, ਜੋ ਉਹਨਾਂ ਦੀ ਦਿੱਲੀ 'ਚ ਵਿਧਾਨ ਸਭਾ ਹੈ, ਉਹਦੇ ਹਲਕੇ ਦੇ ਵਿੱਚੋਂ 5000 ਵੋਟਾਂ ਡਿਲੀਟ ਕੀਤੀਆਂ ਗਈਆਂ ਤੇ 7000 ਵੋਟਾਂ ਐਡ ਕੀਤੀਆਂ ਗਈਆਂ। ਤੇ ਕਹਿੰਦੇ ਉਹੀ ਵੋਟਰ ਹੈ ਜਿਨ੍ਹਾਂ ਦਾ ਕੋਈ ਥੋਹ ਪਤਾ ਨਹੀਂ, ਕਿੱਥੇ ਪਾਸੇ ਦਿਖਾਈ ਨਹੀਂ ਦਿੰਦੇ। ਕੇਜਰੀਵਾਲ ਜੀ ਕਹਿੰਦੇ ਕਿ 10 ਕੁ ਬੰਦੇ ਆ ਜਿਹੜੇ ਡਿਲੀਟ ਕਰਨ ਵਾਲੀਆਂ ਐਪਲੀਕੇਸ਼ਨਾਂ ਫਾਈਲ ਕਰਵਾ ਰਹੇ ਆ, ਪਰ ਉਹ ਉਹਨਾਂ ਦੇ ਹਲਕੇ ਦੇ ਨਹੀਂ, ਇਹਨਾਂ ਦਾ ਕੋਈ ਥੋਹ ਪਤਾ ਨਹੀਂ ਕਿੱਥੋਂ ਆ ਰਹੇ ਆ, ਕਿੱਥੋਂ ਦੇ ਹੈਗੇ ਆ। ਜਦੋਂ ਪੁੱਛਿਆ ਜਾਂਦਾ ਹੈ, ਜਿਹਦੇ ਨਾਂ ਤੇ ਹੁੰਦਾ ਹੈ, ਉਹ ਬੰਦਾ ਕਹਿੰਦਾ ਵੀ ਮੈਂ ਤਾਂ ਵੀ ਐਪਲੀਕੇਸ਼ਨ ਫਾਈਲ ਕੀਤੀ ਨਹੀਂ, ਮੇਰੀ ਕਿਹੜਾ ਕਿਸੇ ਨਾਲ ਦੁਸ਼ਮਣੀ ਆ, ਮੈਂ ਇਹ ਕੰਮ ਕਿਉਂ ਕਰੂੰਗਾ। 500 ਵੋਟਰਾਂ ਦੀ ਵੈਰੀਫਿਕੇਸ਼ਨ ਕੀਤੀ ਆਮ ਆਦਮੀ ਪਾਰਟੀ ਨੇ, ਤੇ ਜਿਹਦੇ ਵਿੱਚੋਂ 408 ਜਿਹੜੇ ਵੋਟਰ ਸੀ ਸਹੀ ਜਗ੍ਹਾ ਤੇ ਰਹਿ ਰਹੇ ਸੀ ਪਿਛਲੇ 20-25 ਸਾਲ ਤੋਂ। ਫਿਰ ਡਿਲੀਟ ਕਿਉਂ ਕੀਤਾ ਗਿਆ, ਇਹ ਕੋਈ ਨਹੀਂ ਜਾਣਦਾ, ਕਿਉਂਕਿ ਸ਼ਾਇਦ ਉਹ ਆਮ ਆਦਮੀ ਪਾਰਟੀ ਦੇ ਵੋਟਰ ਸੀ ਜਾਂ ਕਾਂਗਰਸ ਦੇ ਹੋਣਗੇ, ਜਿਹਦੇ ਕਰਕੇ ਬੀਜੇਪੀ ਨੇ ਉਹ ਕੰਮ ਕੀਤਾ। ਇਹ ਕੇਜਰੀਵਾਲ ਜੀ ਨੇ ਦੋਸ਼ 2024 ਦੇ ਵਿੱਚ ਲਾਇਆ, ਜਿਹੜੇ ਰਾਹੁਲ ਗਾਂਧੀ ਜੀ ਅੱਜ ਲਾ ਰਹੇ ਆ।
7,500 एप्लीकेशन चुनाव आयोग ने 7,500 एप्लीकेशन एडिशन की, 7,500 वोट ऐड कराने के लिए और 5,000 वोट डिलीट कराने के लिए। और मेरी विधानसभा में टोटल वोट 1,06,000 है। 1,06,000 में से लगभग 5% वोट ये डिलीट करवा रहे हैं, 7.5% वोट ये ऐड करवा रहे हैं। तो चुनाव कराने का जरूरत ही क्या है? चुनाव बचा क्या उसके बाद? चुनाव तो कुछ नहीं बचा। 12% वोट अगर इधर के उधर कर देंगे तो फिर तो चुनाव कुछ बचा ही नहीं। खेल हो रहा है इस देश के अंदर चुनाव के नाम पे।
2019 ਦੇ ਵਿੱਚ ਚੰਦਰਬਾਬੂ ਨਾਇਡੂ, ਉਹਨਾਂ ਨੇ ਵੀ ਵੋਟਾਂ ਕਟਾਉਣ ਦਾ ਮੁੱਦਾ ਉਠਾਇਆ ਸੀ। ਉਹੀ ਆਵਾਜ਼ ਹੁਣ ਰਾਹੁਲ ਗਾਂਧੀ ਜੀ ਉਠਾ ਰਹੇ ਆ। ਮਾਰਚ 2019 ਦੇ ਵਿੱਚ ਟੀਡੀਪੀ ਦੇ ਜਿਹੜੇ ਮੁਖੀ ਆ ਚੰਦਰਬਾਬੂ ਨਾਇਡੂ, ਹੁਣ ਬੀਜੇਪੀ ਦੇ ਖਾਸ ਮਿੱਤਰ ਹੈ, ਖਾਸ ਸਾਥੀ ਹੈ, ਸਰਕਾਰ ਉਹਨਾਂ ਸਹਾਰੇ ਚੱਲ ਰਹੀ ਹੈ। ਉਹਨਾਂ ਨੇ ਦੋਸ਼ ਲਾਇਆ ਸੀ ਕਿ ਵੋਟਰ ਲਿਸਟਾਂ ਵਿੱਚੋਂ ਲਗਭਗ ਕਹਿੰਦੇ 8 ਲੱਖ ਟੀਡੀਪੀ ਦੇ ਵੋਟਰ ਆ ਜਿਹੜੇ ਉਹ ਕੱਟ ਦਿੱਤੇ ਗਏ ਆ, ਉਡਾ ਦਿੱਤੇ ਗਏ ਆ। ਇਹ ਬਹੁਤ ਵੱਡਾ ਦੋਸ਼ ਸੀ ਉਦੋਂ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਇਹਦਾ ਮਤਲਬ ਇਹ ਦੋਸ਼ 6-7 ਸਾਲ ਪਹਿਲਾਂ ਹੀ ਲਾਤੇ ਸੀਗੇ, ਜੋ ਅੱਜ ਰਾਹੁਲ ਗਾਂਧੀ ਜੀ ਸਬੂਤਾਂ ਦੇ ਨਾਲ ਪੇਸ਼ ਕਰ ਰਹੇ ਆ। ਚੰਦਰਬਾਬੂ ਨਾਇਡੂ ਤੁਸੀਂ ਜਾਣਦੇ ਹੋ ਸਾਰੇ, ਤੇਲਗੂ ਦੇਸ਼ਮ ਪਾਰਟੀ ਹੈ, ਐਨਡੀਏ ਦੇ ਖਾਸ ਮਿੱਤਰ ਨੇ, ਬੀਜੇਪੀ ਦੇ ਖਾਸ ਸਾਥੀ ਨੇ। ਹੁਣ ਜੇ ਸਰਕਾਰ ਚੱਲ ਰਹੀ ਹੈ ਬੀਜੇਪੀ ਦੀ, ਐਨਡੀਏ ਦੀ, ਤਾਂ ਉਹਨਾਂ ਸਹਾਰੇ ਦੀ ਚੱਲ ਰਹੀ ਹੈ। 2019 ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਸੀਗੇ, ਉਦੋਂ ਹੀ ਦੋਸ਼ ਲਾਇਆ ਸੀ ਉਹਨਾਂ ਨੇ ਕਿ ਲਗਭਗ 8 ਲੱਖ ਟੀਡੀਪੀ ਦੇ ਵੋਟਰ ਆ ਜਿਹੜੇ, ਉਹਨਾਂ ਦਾ ਨਾਂ ਲਿਸਟ ਦੇ ਵਿੱਚੋਂ ਉਡਾ ਦਿੱਤਾ ਗਿਆ। ਉਦੋਂ 2019 ਦੇ ਵਿੱਚ ਟੀਡੀਪੀ ਸੱਤਾ ਵਿੱਚ ਸੀਗੀ।
8 ਲੱਖ ਵੋਟਾਂ ਹਟਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਦਾ ਕੀ ਪਤਾ ਕਦੋਂ ਮੇਰੀ ਵੀ ਵੋਟ ਉਡਾ ਦੇ। ਉਹਨਾਂ ਨੇ ਐਕਸ ਤੇ ਉਦੋਂ ਲਿਖਿਆ ਸੀਗਾ। ਇੱਥੇ ਮੈਂ ਥੋੜੀ ਜਾਣਕਾਰੀ 'ਚ ਥੋੜਾ ਜਿਹਾ ਵਾਧਾ ਕਰ ਦੇਵਾਂ ਕਿ ਜਦੋਂ ਕਿਸੇ ਦਾ ਵੋਟਰ ਲਿਸਟ ਚੋਂ ਨਾਮ ਉਡਾਉਣਾ ਹੋਵੇ ਨਾ, ਤਾਂ ਉਸੇ ਵੋਟਰ ਲਿਸਟ ਦੇ ਵਿੱਚੋਂ ਕੋਈ ਵੀ ਬੰਦਾ ਫਾਰਮ 7 ਭਰ ਸਕਦਾ। ਫਾਰਮ 7 ਭਰ ਕੇ ਉਹ ਕਹਿ ਸਕਦਾ ਹੈ ਕਿ ਫਲਾਨਾ ਵੋਟਰ ਇਨਵੈਲਿਡ ਆ, ਉਹਦਾ ਨਾਂ ਕੱਟਿਆ ਜਾਵੇ। ਫਿਰ ਜਾਂਚ ਹੁੰਦੀ ਹੈ। ਫਿਰ ਬੂਥ ਲੈਵਲ ਤੇ ਜਿਹੜੇ ਅਧਿਕਾਰੀ ਆ, ਉਹ ਗਰਾਊਂਡ ਤੇ ਕੰਮ ਕਰਦੇ ਆ, ਦੇਖਦੇ ਆ ਵੀ ਗੱਲ ਸਹੀ ਆ ਇਹ, ਤਸਦੀਕ ਕਰਦੇ ਆ। ਤੇ ਫਿਰ ਜਿਹੜਾ ਹੈਗਾ ERO, electoral registration ਅਫਸਰ, ਉਹ ਅੰਤਮ ਆਦੇਸ਼ ਦਿੰਦਾ ਤੇ ਉਹਦੇ ਆਦੇਸ਼ ਤੇ ਫਿਰ ਉਹ ਵੋਟਰ ਦਾ ਨਾਂ ਕੱਟਿਆ ਜਾਂਦਾ, ਫਿਰ ਉਹਦੀ ਵੋਟ ਕੱਟੀ ਜਾਂਦੀ ਹੈ। ਪਰ ਪੱਖਾਂ ਦੋਵਾਂ ਨੂੰ ਸੁਣਿਆ ਜਾਂਦਾ, ਜਿਹਨੇ ਕਟਵਾਈ ਹੈ ਤੇ ਜਿਹਦੀ ਕੱਟੀ ਜਾ ਰਹੀ ਹੈ, ਦੋਵਾਂ ਪੱਖਾਂ ਨੂੰ ਸੁਣਿਆ ਜਾਂਦਾ ਪ੍ਰੋਪਰ। ਅੱਛਾ, ਨਾਇਡੂ ਦੇ ਦੋਸ਼ਾਂ ਤੋਂ ਇੱਕ ਮਹੀਨੇ ਬਾਅਦ ਉੱਥੇ ਵੋਟਾਂ ਹੁੰਦੀਆਂ ਆਂਧਰਾ ਪ੍ਰਦੇਸ਼ ਦੇ ਵਿੱਚ, ਤੇ YSR Congress party ਜਿਹੜੀ, ਉਹ ਵੱਡੀ ਜਿੱਤ ਜਿੱਤਦੀ ਹੈ, ਬਹੁਤ ਵੱਡੀ, 175 ਵਿੱਚੋਂ 151 ਸੀਟਾਂ ਲੈ ਜਾਂਦੀ ਹੈ, ਜਦੋਂ ਕਿ ਨਾਇਡੂ ਦੀ TDP ਨੂੰ ਸਿਰਫ 23 ਸੀਟਾਂ ਮਿਲਦੀਆਂ। ਉਦੋਂ ਨਾਇਡੂ ਨੂੰ ਲੱਗਿਆ ਕਿ ਜੋ ਉਹਨੇ ਬੋਲਿਆ ਸੀ, ਸੱਚ ਬੋਲਿਆ। ਉਦੋਂ ਸਾਰੇ ਆਸੇ-ਪਾਸੇ ਵੀ ਲੱਗਿਆ ਸੀ ਕਿ ਨਾਇਡੂ ਨੇ ਜੋ ਆਵਾਜ਼ ਉਠਾਈ ਹੈ, ਸਹੀ ਉਠਾਈ ਹੈ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ TDP NDA ਦੀ, BJP ਦੀ ਖਾਸ ਮਿੱਤਰ ਹੈ, ਖਾਸ ਸਾਥੀ ਹੈ, ਪਰ ਉਹ ਸਮੇਂ-ਸਮੇਂ ਤੇ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਆ। ਬਿਹਾਰ ਵਿੱਚ ਵੀ ਉਹਨਾਂ ਨੇ ਜਿਹੜਾ SIR ਹੋ ਰਿਹਾ, ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੋ ਰਹੀ ਆ, ਉਹ ਤੇ ਸਵਾਲ ਚੁੱਕੇ ਆ। ਉਹਨਾਂ ਚੋਣ ਕਮਿਸ਼ਨ ਨੂੰ ਕਈ ਵਾਰੀ ਲਿਖਿਆ ਕਿ ਚੋਣ ਕਮਿਸ਼ਨ ਦਾ ਜਿਹੜਾ ਇਹ ਅਭਿਆਸ ਹੈ, ਜਿਹੜੀ ਪ੍ਰੈਕਟਿਸ ਹੈ, ਕਿਸੇ ਵੀ ਵੱਡੇ ਇਲੈਕਸ਼ਨ ਤੋਂ 6 ਮਹੀਨੇ ਦੇ ਵਿੱਚ ਵਿੱਚ ਨਹੀਂ ਹੋਣਾ ਚਾਹੀਦਾ। ਅੱਗੇ ਪਿੱਛੇ ਕਰ ਲਓ ਜਿਹੜਾ ਕੁਝ ਕਰਨਾ, ਪਰ 6 ਮਹੀਨੇ ਜੋ ਰਹਿ ਜਾਂਦੇ ਇਲੈਕਸ਼ਨ 'ਚ, ਇਹ ਕੰਮ ਨਹੀਂ ਹੋਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਪਤਾ ਕਿ ਤਕਰੀਬਨ ਸਾਰੀਆਂ ਵਿਰੋਧੀ ਪਾਰਟੀਆਂ ਨੇ SIR ਦਾ ਵਿਰੋਧ ਕੀਤਾ। ਕੁਝ ਨੇ ਤਾਂ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ। ਮਾਨਯੋਗ ਸੁਪਰੀਮ ਕੋਰਟ ਨੇ ਕਈਆਂ ਪੱਖਾਂ ਤੇ ਸੁਣਵਾਈ ਵੀ ਕੀਤੀ ਹੈ ਤੇ ਕਾਫੀ ਫੈਸਲੇ ਵਿਰੋਧੀ ਧਿਰਾਂ ਦੇ ਹੱਕ ਦੇ ਵਿੱਚ ਵੀ ਆ ਗਏ ਆ। ਪਹਿਲਾਂ ਵੀ ਵੋਟਰ ਲਿਸਟਾਂ ਦੇ ਵਿੱਚੋਂ ਨਾਂ ਉਡਾਉਣ ਦੇ ਜਿਹੜੇ ਮੁੱਦੇ ਆ, ਉਹ ਚੱਲਦੇ ਰਹੇ ਆ। ਜਦੋਂ TDP ਵਿਰੋਧੀ ਪੱਖ ਦੇ ਵਿੱਚ ਸੀ, ਤਦ ਵੀ ਨਾਇਡੂ ਨੇ ਦਸੰਬਰ 2023 ਦੇ ਵਿੱਚ ਜਿਹੜਾ ਉਹਨਾਂ ਦੀ ਸਟੇਟ ਦਾ, ਆਂਧਰਾ ਪ੍ਰਦੇਸ਼ ਦਾ ਮੁੱਖ ਚੋਣ ਅਧਿਕਾਰੀ ਸੀ, ਉਹਨੂੰ ਪੱਤਰ ਲਿਖਿਆ ਸੀ ਕਿ ਜਿਹੜੇ ਵੋਟਰ ਲਿਸਟਾਂ ਦੇ ਵਿੱਚੋਂ ਕਈ ਬੇਨਿਯਮੀਆਂ ਤੇ ਕਈ ਸ਼ਿਕਾਇਤਾਂ ਹੈਗੀਆਂ, ਤੁਸੀਂ ਹੱਲ ਨਹੀਂ ਕਰਦੇ। 2004 ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਨਾਇਡੂ ਨੇ ਚੋਣ ਕਮਿਸ਼ਨ ਦੇ ਦੋਸ਼ ਲਗਾਏ ਸੀਗੇ, ਮੁੱਖ ਮੰਤਰੀ ਹੁੰਦੇ, ਵੀ ਉਹ ਵਿਰੋਧੀ ਪਾਰਟੀ ਦੀਆਂ ਬੇਬੁਨਿਆਦ ਸ਼ਿਕਾਇਤਾਂ ਤੇ ਜ਼ਿਆਦਾ ਕੰਮ ਕਰਦੇ ਨੇ, ਜ਼ਿਆਦਾ ਜਵਾਬਦੇਹੀ ਰੱਖਦੇ ਨੇ, ਸਾਡੀ ਸੁਣਦਾ ਨਹੀਂ ਕੋਈ। ਪਿਛਲੇ ਸਾਲ ਜਦੋਂ ਆਂਧਰਾ ਪ੍ਰਦੇਸ਼ ਵਿਧਾਨ ਸਭਾ ਚੋਣਾਂ 'ਚ ਨਾਇਡੂ ਤੇ BJP ਦੀ NDA ਨੇ ਆਂਧਰਾ ਪ੍ਰਦੇਸ਼ ਦੇ ਵਿੱਚ 175 ਚੋਂ 164 ਸੀਟਾਂ ਜਿੱਤੀਆਂ। ਹੁਣ ਜਿਹੜੇ ਤਾਜ਼ਾ ਦੋਸ਼ ਰਾਹੁਲ ਗਾਂਧੀ ਨੇ ਲਾਏ 18 ਸਤੰਬਰ ਨੂੰ ਐਲਓਪੀ ਸਾਹਿਬ ਨੇ ਕਿ ਕਰਨਾਟਕਾ ਦਾ ਆਲੰਦ ਹਲਕਾ ਜਿਹੜਾ, ਉੱਥੇ 2023 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਾਂ ਕੱਟਣ ਦਾ ਯਤਨ ਕੀਤਾ ਗਿਆ ਤੇ ਉਹਨਾਂ ਨੇ ਸਪਸ਼ਟ ਉਦਾਹਰਨਾਂ ਵੀ ਦਿੱਤੀਆਂ। ਮਹਾਰਾਸ਼ਟਰ ਦਾ ਵੀ ਉਹਨਾਂ ਨੇ ਰਾਜੂਰਾ ਹਲਕਾ, ਉਹਦਾ ਵੀ ਹਵਾਲਾ ਦਿੱਤਾ ਵੀ ਉੱਥੇ ਵੋਟਾਂ ਦਾ ਐਡੀਸ਼ਨ ਹੋ ਗਿਆ ਤੇ ਜਿਹੜਾ ਆਲੰਦ ਆ ਉੱਥੇ ਡਿਲੀਟ ਕੀਤੀਆਂ ਗਈਆਂ। ਉਹ ਕਹਿੰਦੇ ਵੀ ਆਟੋਮੈਟਿਕ ਇੱਕ ਸੌਫਟਵੇਅਰ ਆ, ਉਹਦੀ ਵਰਤੋਂ ਕਰਕੇ ਵੋਟਾਂ ਨੂੰ ਜੋੜਿਆ ਜਾਂਦਾ ਤੇ ਤੋੜਿਆ ਜਾਂਦਾ। ਰਾਹੁਲ ਨੇ ਸਪਸ਼ਟ ਸ਼ਬਦਾਂ 'ਚ ਕਹਿਤਾ, ਕਹਿੰਦਾ ਮੈਂ ਮੁੱਖ ਚੋਣ ਕਮਿਸ਼ਨ ਗਿਆਨੇਸ਼ ਕੁਮਾਰ ਨੂੰ ਸਿੱਧੇ ਤੌਰ ਤੇ ਕਹਿਣਾ ਕਿ ਉਹ ਜਿਹੜਾ ਭਾਰਤ ਦੇ ਲੋਕਤੰਤਰ ਨੂੰ ਤਬਾਹ ਕਰਨ ਵਾਲੇ ਲੋਕ ਆ, ਉਹਨਾਂ ਦੀ ਰੱਖਿਆ ਕਰ ਰਹੇ ਆ, ਵੋਟ ਚੋਰੀ ਕਰਨ ਵਾਲੇ ਲੋਕਾਂ ਦੀ ਰੱਖਿਆ ਕਰ ਰਹੇ ਆ। ਸਪਸ਼ਟ ਤੌਰ ਤੇ ਉਹਨਾਂ ਨੇ ਕਹਿਤਾ। ਚੋਣ ਕਮਿਸ਼ਨ ਦਾ ਪੱਖ ਵੀ ਸਾਹਮਣੇ ਆਇਆ, ਕਹਿੰਦੇ ਵੀ ਰਾਹੁਲ ਤਾਂ ਬੇਬੁਨਿਆਦ ਗੱਲਾਂ ਕਰਦੇ ਰਹਿੰਦੇ ਆ, ਕੋਈ ਮੂੰਹ ਸਿਰ ਨਹੀਂ ਹੁੰਦਾ ਗੱਲ ਦਾ, ਪਰ ਉਹਨਾਂ ਨੇ ਤੱਥ ਦੇ ਆਧਾਰ ਤੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਜੇ ਬੇਬੁਨਿਆਦ ਹੈ ਤਾਂ ਉਹਨਾਂ ਨੂੰ ਆਪਣੇ ਤੱਥ ਅੱਗੇ ਰੱਖਣੇ ਚਾਹੀਦੇ ਆ, ਲੋਕਾਂ ਦਾ ਵਿਸ਼ਵਾਸ ਫਿਰ ਬਚਿਆ ਰਹੂਗਾ। ਕਮਿਸ਼ਨ ਕਹਿੰਦਾ ਕਿ ਕੋਈ ਵੀ ਵੋਟ ਆਨਲਾਈਨ ਹਟਾਈ ਨਹੀਂ ਜਾ ਸਕਦੀ, ਜਿਵੇਂ ਰਾਹੁਲ ਗਾਂਧੀ ਕਹਿੰਦੇ ਸਮਝਾ ਰਿਹਾ, ਪਰ ਇਹ ਤਾਂ ਸਾਰੇ ਜਾਣਦੇ ਆ ਕਿ ਇੱਕ ਪ੍ਰੋਸੈਸ ਦੀ ਵਰਤੋਂ ਕਰਕੇ ਤਾਂ ਕੀਤਾ ਜਾ ਸਕਦਾ ਨਾ, ਵੀ ਕੋਈ ਆਨਲਾਈਨ ਫਾਈਲ ਕਰੂਗਾ, ਫਿਰ ਇਨਕੁਆਇਰੀ ਹੋਊਗੀ, ਤਾਂ ਸਾਰੇ ਬੰਦੇ ਆਪਦੇ ਆ ਤੇ ਕੁਝ ਵੀ ਕੀਤਾ ਜਾ ਸਕਦਾ। ਇਹ ਕੰਮ ਹੋ ਸਕਦੇ ਆ, ਠੀਕ ਹੈ, ਸਿੱਧੀ ਕੋਈ ਨਹੀਂ ਕਟਵਾ ਸਕਦਾ, ਪਰ ਜਿਹੜਾ ਪ੍ਰੋਸੈਸ ਹੈ, ਦੋ ਤਿੰਨ ਚੀਜ਼ਾਂ ਚੋਂ ਨਿਕਲਣਾ ਪੈਂਦਾ ਹੈ, ਉਹ ਚੀਜ਼ਾਂ ਕਰਕੇ ਤਾਂ ਕੋਈ ਕਟਵਾ ਹੀ ਸਕਦਾ। ਚੋਣ ਕਮਿਸ਼ਨ ਨੇ ਇੰਨਾ ਕੁ ਸਵੀਕਾਰਿਆ ਵੀ ਹੈ ਕਿ ਆਲੰਦ ਹਲਕੇ ਦੇ ਵਿੱਚ ਵੋਟਰ ਮਿਟਾਏ ਗਏ ਆ, ਉਹਦੀਆਂ ਸਫਲ ਕੋਸ਼ਿਸ਼ਾਂ ਹੋਈਆਂ, ਇੰਨਾ ਕੁ ਤਾਂ ਮੰਨੇ ਆ। ਚਲੋ FIR ਵੀ ਦਰਜ ਕਰਵਾਈ ਹੈ, ਪਰ ਹਜੇ ਕਰਨਾਟਕਾ CID ਦਾ ਪ੍ਰੋਪਰ ਜਵਾਬ ਨਹੀਂ ਦਿੱਤਾ ਗਿਆ। ਸੋ ਇਹ ਜਿਹੜੇ ਦੋਸ਼ ਹੈ ਇਲੈਕਸ਼ਨ ਕਮਿਸ਼ਨ ਤੇ ਪਹਿਲਾਂ ਵੀ ਲੱਗਦੇ ਆ, ਪਰ ਜਿਹੜਾ ਹੁਣ ਦੋਸ਼ ਲੱਗਿਆ, ਰਾਹੁਲ ਗਾਂਧੀ ਨੇ ਲਗਾਇਆ, ਐਲਓਪੀ ਨੇ ਲਗਾਇਆ, ਉਹ ਬਹੁਤ ਵੱਡਾ ਦੋਸ਼ ਹੈ। ਤੇ ਇਸ ਦੋਸ਼ ਤੋਂ ਬਚਣ ਲਈ ਇਲੈਕਸ਼ਨ ਕਮਿਸ਼ਨ ਨੂੰ ਹੁਣ ਕੁਛ ਨਾ ਕੁਛ ਸਪਸ਼ਟੀਕਰਨ ਦੇਣਾ ਪਊਗਾ, ਨਹੀਂ ਤਾਂ ਪੂਰਾ ਭਾਰਤ ਦਾ ਪੂਰਾ ਢਾਂਚਾ, ਇਲੈਕਟ੍ਰੋਨਿਕ ਢਾਂਚਾ ਭਾਰਤ ਦਾ, ਈਵਨ ਕਿ ਕਨਸਟੀਟਿਊਸ਼ਨ, ਉਹ ਤੇ ਖਤਰਾ ਮੰਡਰਾ ਰਿਹਾ, ਖਤਰੇ ਦੇ ਬੱਦਲ ਮੰਡਰਾ ਰਿਹਾ। ਇਹ ਸਭ ਨੂੰ ਬਚਾਉਣ ਦੇ ਲਈ ਇੱਕ ਸਪਸ਼ਟੀਕਰਨ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।